ਹੈਲੋ ਜੀ, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਠੀਕ ਆ ਜੀ। ਉਮੀਦ ਹੈ ਤੁਸੀਂ ਵੀ ਠੀਕ ਹੋਵੋਗੇ, ਖੁਸ਼ ਹੋਵੋਗੇ, ਖੁਸ਼ਹਾਲ ਹੋਵੋਗੇ ਤੇ ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਲਓ ਜੀ, 3 ਵਜੇ ਦਾ ਟਾਈਮ ਆ। 3 ਵਜੇ ਅੱਜ ਮੈਂ ਆਪਣਾ ਬਲੌਗ ਜਿਹੜਾ ਸਟਾਰਟ ਕੀਤਾ ਤੇ ਹੁਣ ਆਪਾਂ ਲੱਗੇ ਅੱਜ, ਜਿਵੇਂ ਕਿ ਮੈਂ ਪਲਾਂਟਸ ਨੇ ਜਿਹੜੇ ਬਾਹਰ ਬਹੁਤ ਜ਼ਿਆਦਾ ਗਰਮੀ ਹੋਣ ਕਰਕੇ ਨਾ ਮੈਨੂੰ ਇਹ ਡਰ ਆ ਵੀ ਖਰਾਬ ਨਾ ਹੋ ਜਾਣ। ਅੱਜ ਆਪਾਂ ਉਹਨਾਂ ਨੂੰ ਅੰਦਰ ਸ਼ਿਫਟ ਕਰਾਂਗੇ, ਅੰਦਰ ਰੱਖਾਂਗੇ। ਪਹਿਲਾਂ ਸਭ ਤੋਂ ਉਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਜਿਹੜੇ ਪੋਟ ਨੇ ਉਹਨਾਂ ਨੂੰ ਸਾਫ਼ ਕਰ ਲਵਾਂਗੇ, ਧੋ ਲਵਾਂਗੇ, ਹਨਾ। ਪਰ ਮੈਂ ਹੁਣ ਵੀਡੀਓ ਸ਼ੁਰੂ ਤਾਂ ਕਰਨ ਲੱਗੀ ਹਾਂ, ਪਰ ਦੇਖਦੇ ਹਾਂ, ਹਜੇ ਮੈਨੂੰ ਐ ਨਹੀਂ ਪਤਾ, ਥੋੜ੍ਹਾ ਜਿਹਾ ਟਾਈਮ ਲੱਗ ਜੇ, ਇੱਕ ਦੋ ਕੰਮ ਹੋਰ ਰਹਿੰਦੇ ਨੇ, ਜਿਵੇਂ ਕਿ ਬਰਤਨ ਵਗੈਰਾ ਨੇ, ਪਹਿਲਾਂ ਤਾਂ ਉਹ ਸਾਫ਼ ਕਰੂੰਗੀ, ਹਨਾ, ਚਾਹ ਵਾਲੇ, ਕਿਉਂਕਿ ਫਿਰ 4, 4:30 ਵਜੇ ਸਨੀ ਵੀ ਆ ਜਾਂਦਾ ਤੇ ਉਹ ਫਿਰ ਮੈਨੂੰ ਫਿਰ ਦੁਬਾਰਾ ਫਿਰ ਚਾਹ ਬਣਾਉਣੀ ਪੈਂਦੀ ਹੈ, ਕਿਉਂਕਿ ਫਿਰ ਮੈਨੂੰ ਇਹ ਹੋ ਜਾਂਦਾ ਵੀ ਉਸ ਤੋਂ ਪਹਿਲਾਂ ਵਾਲੇ ਬਰਤਨ ਨੇ ਜਿਹੜੇ ਉਹ ਸਾਫ਼ ਕਰ ਦੇਵਾਂ, ਹਨਾ। ਚਲੋ ਜੀ, ਅੱਜ ਦੇ ਵਲੌਗ ਨੂੰ ਆਪਾਂ ਕਰਦੇ ਹਾਂ ਸਟਾਰਟ। ਜੇਕਰ ਤੁਹਾਨੂੰ ਵਲੌਗ ਵਧੀਆ ਲੱਗਦੇ ਨੇ ਤਾਂ ਮੇਰੀ ਵੀਡੀਓ ਨੂੰ ਲਾਈਕ ਕਰਿਆ ਕਰੋ ਜੀ। ਨਿਊ ਹੋ ਮੇਰੇ ਚੈਨਲ ਤੇ, ਨਵੇਂ ਹੋ ਤਾਂ ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ ਤੇ ਹੋ ਸਕੇ ਸ਼ੇਅਰ ਵੀ ਕਰ ਦਿਓ ਅੱਗੇ, ਹਨਾ, ਰਿਸ਼ਤੇਦਾਰਾਂ 'ਚ, ਆਪਣੇ ਦੋਸਤਾਂ ਮਿੱਤਰਾਂ 'ਚ, ਆਪਣੇ ਭੈਣ ਭਰਾਵਾਂ 'ਚ, ਹਨਾ, ਸ਼ੇਅਰ ਕਰ ਦਿਓ ਜੀ। ਚਲੋ ਜੀ, ਅੱਜ ਦਾ ਵਲੌਗ ਕਰਦੇ ਆਪਾਂ ਰੂਮ ਨੂੰ ਸਜਾਉਂਦੇ ਆ, ਪਹਿਲਾਂ ਦੀ ਤਰ੍ਹਾਂ ਕਰਦੇ ਆ, ਕਿਉਂਕਿ ਹੁਣ ਕਾਫੀ ਮਤਲਬ ਕਿ ਟਾਈਮ ਹੋ ਗਿਆ ਸੀ। ਇਸ ਸਰਦੀ ਵੀ ਮੇਰੇ ਤੋਂ ਉਨਾ ਵਧੀਆ ਰੂਮ ਨਹੀਂ ਸਜਿਆ ਜਿੰਨਾ ਮੈਂ ਪਹਿਲਾਂ ਰੱਖ ਦਿੰਦੀ ਸੀ। ਤੁਸੀਂ ਪੁਰਾਣੇ ਵੀਡੀਓ ਦੇਖਿਓ, ਮਤਲਬ ਕਿ ਬਹੁਤ ਹੋ ਗਿਆ। ਪਤਾ ਨਹੀਂ ਹੁਣ ਥੋੜ੍ਹੀ ਪਤਾ ਨਹੀਂ ਕੀ ਪ੍ਰੋਬਲਮ ਹੋ ਗਈ, ਪਤਾ ਨਹੀਂ ਵੀਕਨੈਸ ਹੋ ਗਈ, ਕੀ ਹੋ ਗਿਆ, ਮਤਲਬ ਉਨੀ ਹਿੰਮਤ ਜਿਹੀ ਨਹੀਂ ਪੈਂਦੀ ਹੈਗੀ। ਚਲੋ ਜੀ, ਹੁਣ ਮੈਨੂੰ ਆਪਣੇ ਆਪ ਨੂੰ ਵੀ ਲੱਗਦਾ ਰਹਿੰਦਾ ਵੀ ਇਹ ਕੀ ਹੋ ਗਿਆ, ਹਨਾ, ਮੈਨੂੰ ਮਤਲਬ ਕਿ ਉੱਦਾਂ ਦੀ ਸਫਾਈ ਨਹੀਂ ਮੇਰੇ ਤੋਂ ਰਹਿੰਦੀ, ਪਤਾ ਨਹੀਂ ਕੀ ਹੋ ਗਿਆ ਕੀ ਨਾ। ਪਰ ਚਲੋ, ਅੱਜ ਆਪਾਂ ਪਹਿਲਾਂ ਦੀ ਤਰ੍ਹਾਂ ਰੂਮ ਨੂੰ ਸਜਾਉਣੇ ਆ, ਪਲਾਂਟਸ ਨੇ ਜਿਹੜੇ ਅੰਦਰ ਰੱਖਦੇ ਆ। ਇੱਕ ਮੈਂ DIY LED panel ਬਣਾਈ ਸੀ, ਉਹਨਾਂ ਦੇ ਨੀਚੇ ਵਾਲੇ ਪਾਵੇ ਤਾਂ ਸੀਗੇ ਜਿਹੜੇ ਲਗਾਏ ਸੀ, ਮੇਰੇ ਤੋਂ ਵਧੀਆ ਨਹੀਂ ਲੱਗੇ ਸੀ, ਉਹ ਟੁੱਟ ਗਏ। ਪਰ ਇਦਾਂ ਹੀ ਆਪਾਂ ਅੰਦਰ ਰੱਖਾਂਗੇ LED ਦੇ ਕੋਲ, ਉੱਥੇ ਹੀ ਰੱਖਾਂਗੇ ਪਲਾਂਟ ਤੇ ਕੁਛ ਆਰਟੀਫਿਸ਼ੀਅਲ ਪਲਾਂਟ ਰੱਖਾਂਗੇ, ਹਨਾ। ਤੇ ਸਾਰੀ ਆਪਾਂ ਕਰਦੇ ਹਾਂ ਅੱਜ ਰੂਮ ਦੀ ਸਜਾਵਟ ਥੋੜ੍ਹੀ ਜਿਹੀ, ਤੇ ਹੌਲੀ ਹੌਲੀ ਕਰਕੇ ਇਦਾਂ ਹੀ ਜਿਹੜੀ ਆਪਾਂ, ਹਨਾ, ਰੂਮ ਨੂੰ ਥੋੜ੍ਹਾ ਜਿਹਾ ਸਜਾ ਲਵਾਂਗੇ, ਵਧੀਆ ਲੱਗਦਾ ਹੈਗਾ, ਖਾਲੀ ਖਾਲੀ ਜਿਹਾ ਲੱਗ ਰਿਹਾ ਸੀ ਰੂਮ। ਚਲੋ ਜੀ, ਚੱਲਦੇ ਹਾਂ ਆਪਾਂ, ਪਹਿਲਾਂ ਬਰਤਨ ਵਗੈਰਾ ਸਾਫ਼ ਕਰ ਲਾਂ, ਫਿਰ ਮੈਂ ਉਹ ਕਰਦੇ। ਆਹ ਰੂਮ 'ਚ ਬੈਠੀ ਸੀ, ਉੱਧਰ ਨਾ ਆਵਾਜ਼ ਆ ਰਹੀ ਸੀ ਟੀਵੀ ਦੀ, ਤਾਂ ਕਰਕੇ ਮੈਂ ਇੱਧਰ ਬੈਠੀ ਸੀ। ਦੇਖੋ ਮੇਰਾ ਫੇਸ ਕਾਫੀ ਫਰਕ ਆ, ਹੁਣ ਤਾਂ ਮੇਰੇ ਤੋਂ ਦਵਾਈ ਲੈਣ ਵੀ ਨਹੀਂ ਜਾਇਆ ਗਿਆ, ਹਨਾ, ਜਾਣਾ ਸੀ ਪਰ ਆ ਬਹੁਤ ਲਾਈਟ ਪੈ ਗਈ, ਲਾਈਟ ਹੋ ਗਈ ਦੇਖੋ ਬਹੁਤ ਜ਼ਿਆਦਾ। ਚਲੋ ਜੀ, ਚੱਲਦੇ ਹਾਂ ਹੁਣ ਆਪਾਂ ਕਰਦੇ ਹਾਂ ਕੰਮਕਾਰ ਸ਼ੁਰੂ।
ਲਓ ਜੀ, ਪਲਾਂਟ ਨੇ ਜਿਹੜੇ ਆਪਾਂ ਅੰਦਰ ਰੱਖਣੇ ਸ਼ੁਰੂ ਕਰਦੇ ਹਾਂ ਤੇ ਪਹਿਲਾਂ ਚੱਲਦੇ ਆਪਾਂ ਬਾਹਰ। ਪਲਾਂਟ ਦੇ ਜਿਹੜੇ ਪੋਟ ਨੇ ਉਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਧੋ ਲਵਾਂਗੇ ਪੋਟ, ਕਿਉਂਕਿ ਥੋੜ੍ਹੀ ਜਿਹੀ ਮਿੱਟੀ ਮੁੱਟੀ ਜਿਹੀ ਹੋਈ ਪਈ ਹੈਗੀ ਬਾਹਰ, ਪਰ ਅੰਦਰ ਰੂਮ ਦੇ ਵਿੱਚ ਹੀ ਰੱਖੂੰਗੀ। ਉਸ ਤੋਂ ਪਹਿਲਾਂ ਇਹਨਾਂ ਨੂੰ ਚੰਗੀ ਤਰ੍ਹਾਂ ਨਾ ਮੈਂ ਇੱਥੇ ਇੱਕ ਬਾਲਟੀ ਦੇ ਵਿੱਚ ਪਾਣੀ ਰੱਖ ਲਿਆ, ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਲੂੰਗੀ ਸਾਬਣ ਦੇ ਨਾਲ, ਜਿਹੜੇ ਪੋਟ ਨੇ ਧੋ ਲੂੰਗੀ, ਕਿਉਂਕਿ ਵਾਈਟ ਪੋਟ ਨੇ ਨਾ ਫਿਰ ਮੱਖੀਆਂ ਵਗੈਰਾ ਦਾ ਤੁਹਾਨੂੰ ਪਤਾ ਹੀ ਹੈ, ਹੁਣ ਅੱਜ ਕੱਲ੍ਹ ਬਹੁਤ ਜ਼ਿਆਦਾ ਹੋਈਆਂ ਪਈਆਂ ਨੇਗੀਆਂ।
ਪਰ ਕਾਫੀ ਦਿਨਾਂ ਤੋਂ ਨਾ ਮੈਨੂੰ ਘੋਲ ਹੋਈ ਪਈ ਸੀਗੀ, ਮੈਨੂੰ ਡਰ ਸੀ ਰਾਤ ਨੂੰ, ਮੈਨੂੰ ਬਹੁਤ ਜ਼ਿਆਦਾ ਡਰ ਲੱਗਦਾ ਹੁੰਦਾ ਸੀ ਵੀ ਮੇਰੇ ਪਲਾਂਟ ਮਰ ਨਾ ਜਾਣ, ਕਿਉਂਕਿ ਬੱਚਿਆਂ ਦੀ ਤਰ੍ਹਾਂ ਪਾਲੇ ਹੋਏ ਨੇ ਇਹ। 2-3 ਸਾਲ ਦੇ ਨੇਗੇ ਮੇਰੇ ਇਹ ਜਿਹੜੇ Song of India ਦੇ ਪਲਾਂਟ ਨੇਗੇ। ਮਤਲਬ ਕਿ 2-3 ਸਾਲ ਤੋਂ ਮੈਂ ਕਟਿੰਗ ਤੋਂ ਇਹਨਾਂ ਨੂੰ ਬੇਬੀ, ਮਤਲਬ ਕਿ ਮਦਰ ਪਲਾਂਟ ਸੀਗਾ, ਉਹਦੀ ਕਟਿੰਗ ਤੋਂ ਮੈਂ ਇਹਨਾਂ ਨੂੰ ਤਿਆਰ ਕੀਤਾ ਸੀਗਾ, ਹੈ ਨਾ। ਦੋਨਾਂ ਨੂੰ ਜਿਹੜੇ ਵਾਈਟ ਪੋਟ ਨੇ ਗੋਲ ਵਾਲੇ, ਇਹਨਾਂ ਦੇ ਵਿੱਚ ਕਟਿੰਗ ਲਗਾ ਕੇ ਪਹਿਲਾਂ ਪਾਣੀ ਦੇ ਵਿੱਚ ਗਰੋ ਕੀਤੀ ਕਟਿੰਗ, ਹੈ ਨਾ। ਜਦੋਂ ਉਹਦੀਆਂ ਜੜ੍ਹਾਂ ਪਾਣੀ ਦੇ ਵਿੱਚ ਹਰੀਆਂ ਹੋ ਗਈਆਂ, ਫਿਰ ਉਸ ਤੋਂ ਬਾਅਦ ਮੈਂ ਇਹਨਾਂ ਨੂੰ ਪੋਟ ਦੇ ਵਿੱਚ ਲਗਾਇਆ, ਹੋਰ ਪੋਟ ਦੇ ਵਿੱਚ, ਹੈ ਨਾ। ਫਿਰ ਇੱਥੇ ਫਿਰ ਮੈਂ ਦੁਬਾਰੇ ਇਹ ਵਾਲੇ ਵਾਈਟ ਪੋਟ ਦੇ ਵਿੱਚ ਲਗਾਇਆ। ਕਾਫੀ ਜਾਣੀ ਕਿ ਮੇਰੀ ਮਿਹਨਤ ਕਈ ਸਾਲਾਂ ਦੀ ਹੈਗੀ, ਪਰ ਡਰ ਵੀ ਹੁੰਦਾ ਇਹਨਾਂ ਨੂੰ ਨਾ, ਬੱਚਿਆਂ ਵਾਂਗੂ ਪਾਲਣਾ ਪੈਂਦਾ ਗਾ। ਪਹਿਲਾਂ ਮੇਰੇ ਅੰਦਰ ਹੀ ਸੀ, ਤੁਸੀਂ ਪਿਛਲੇ ਵੀਡੀਓ ਦੇਖਿਓ, ਪਲਾਂਟ ਅੰਦਰ ਹੀ ਹੁੰਦੇ ਸੀਗੇ, ਪਰ ਸਰਦੀ ਦੇ ਵਿੱਚ ਨਾ ਬਾਹਰ ਕੱਢਣੇ ਪੈਂਦੇ ਨੇ। ਪਰ ਇਹਨਾਂ ਨੂੰ ਜਿੰਨੀ ਕੁ ਆਪਾਂ ਐਂ ਕਹਿੰਦੇ ਵੀ ਅੰਦਰ ਠੰਡਕ ਦੀ ਲੋੜ ਆ ਹੈ ਨਾ, ਮਤਲਬ ਕਿ ਉਨੀ ਇਹਨਾਂ ਨੂੰ ਥੋੜ੍ਹੀ ਜਿਹੀ ਮਤਲਬ ਕਿ ਰੌਸ਼ਨੀ ਬਾਹਰ ਦੀ ਵੀ ਚਾਹੀਦੀ ਹੈਗੀ, ਹੈ ਨਾ। ਇੱਕ ਭੈਣ ਨੇ ਮੈਨੂੰ ਕਿਹਾ ਸੀ ਕੱਲ੍ਹ ਵੀ ਤੁਸੀਂ ਨਾ ਪੰਜਾਬੀ ਬੋਲਿਆ ਕਰੋ ਵੀ ਤੁਹਾਡੇ ਵੀਡੀਓ ਨੂੰ ਚਾਰ ਚੰਨ ਲੱਗ ਜਾਣਗੇ। ਹਾਂਜੀ ਭੈਣੇ, ਕੋਸ਼ਿਸ਼ ਕਰਦੀ ਹਾਂ ਹਮੇਸ਼ਾ। ਵੈਸੇ ਤਾਂ ਦੇਖੋ ਬਹੁਤ ਘੱਟ ਬੋਲਦੀ ਹੁਣ ਪਹਿਲਾਂ ਨਾਲੋਂ ਮੈਂ, ਹੈ ਨਾ, ਪਰ ਚਲੋ ਹੌਲੀ ਹੌਲੀ ਆਦਤ ਜਿਹੜੀ ਛੁੱਟ ਜੂਗੀ। ਅਤੇ ਮਤਲਬ ਕਿ ਅੰਦਰ ਹੀ ਰੱਖੇ ਹੁੰਦੇ ਸੀ ਇਹ, ਪਰ ਜਿੰਨੀ ਕੁ ਮਤਲਬ ਇਹਨਾਂ ਨੂੰ ਅੰਦਰ ਦੀ ਵੀ ਆਪਾਂ ਇਹ ਕਹਿ ਦਈਏ ਵੀ ਜਿਹੜੇ ਮਤਲਬ ਸੈਮੀ ਸ਼ੇਡ ਵਾਲੇ ਪਲਾਂਟ ਹੁੰਦੇ ਨੇ ਜਾਂ ਇੰਡੋਰ ਪਲਾਂਟ ਕਹਿ ਲਈਏ ਆਪਾਂ, ਹੈ ਨਾ, ਉਹਨਾਂ ਨੂੰ ਬਾਹਰਲੀ ਧੁੱਪ ਵੀ ਲਵਾਉਣੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਹੈ। ਵੀ ਜਿਵੇਂ ਕਿ ਹਫ਼ਤੇ ਦੇ ਵਿੱਚ ਇੱਕ ਦਿਨ ਆਪਾਂ ਇਹਨੂੰ 2-3 ਘੰਟਿਆਂ ਦੀ, ਜਾਣੀ ਕਿ ਪੂਰੇ ਦਿਨ ਦੀ ਨਹੀਂ, 2-3 ਘੰਟਿਆਂ ਦੀ ਧੁੱਪ ਲਵਾ ਦਈਏ, ਹੈ ਨਾ। ਅਤੇ ਤੁਹਾਡੇ ਵਿੱਚੋਂ, ਜਾਣੀ ਕਿ ਮੇਰੀ YouTube family ਵਿੱਚੋਂ ਕਿੰਨਾ ਕਿੰਨਾ ਨੂੰ ਪਲਾਂਟਸ ਦੇ ਨਾਲ, ਪੌਦਿਆਂ ਦੇ ਨਾਲ ਪਿਆਰ ਆ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਨਾ। ਮੈਨੂੰ ਲੱਗਦਾ ਵੀ ਲਗਭਗ ਸਾਰਿਆਂ ਨੂੰ ਹੀ, ਹੈ ਨਾ, ਪੌਦਿਆਂ ਨਾਲ ਪਿਆਰ ਹੋਊ, ਕਿਉਂਕਿ ਪੌਦੇ ਹੁੰਦੇ ਹੀ ਬਹੁਤ ਪਿਆਰੇ ਨੇ, ਹੈ ਨਾ। ਗਰੀਨਰੀ ਹੁੰਦੀ ਹੈ ਜਿਹੜੀ ਇਹਨਾਂ ਦੀ, ਇੱਕ ਹਰਿਆਲੀ ਹੁੰਦੀ ਆ, ਉਹ ਮਨ ਨੂੰ ਬਹੁਤ ਜ਼ਿਆਦਾ ਜਿਹੜੀ ਛੂੰਹਦੀ ਹੈਗੀ, ਹੈ ਨਾ। ਮੈਨੂੰ ਬਹੁਤ ਵਧੀਆ ਲੱਗਦੇ ਨੇ, ਪਰ ਹੁਣ ਥੋੜ੍ਹਾ ਜਿਹਾ ਮੇਰੇ ਕਾਫੀ ਪਲਾਂਟ ਮਰ ਜਾਂਦੇ ਨੇਗੇ, ਉਹਦੇ ਕਰਕੇ ਨਾ ਫਿਰ ਮੈਂ ਹੁਣ ਥੋੜ੍ਹੇ ਜਿਹੇ ਘੱਟ ਮਤਲਬ ਕਿ ਪਲਾਂਟ ਲੈ ਕੇ ਆਉਣੇ ਨੇ। ਇਹੀ ਕੋਸ਼ਿਸ਼ ਕਰਦੀ ਹਾਂ ਹਮੇਸ਼ਾ ਵੀ ਇਹਨਾਂ ਨੂੰ ਇੱਕ ਪਲਾਂਟ ਤੋਂ ਜਾਣੀ ਕਿ ਮੈਂ ਕਈ ਪਲਾਂਟ ਬਣਾ ਲਵਾਂ, ਘਰ ਦੇ ਵਿੱਚ ਹੀ ਡਿਵਾਈਡ ਕਰ ਲੈਂਦੀ ਹਾਂ ਪਲਾਂਟਸ ਨੂੰ ਜਿਹੜੇ ਹੋ ਜਾਂਦੇ ਨੇਗੇ, ਇੱਦਾਂ ਕਰਦੀ ਹਾਂ ਹੁਣ ਮੈਂ। ਚਲੋ ਜੀ, ਧੋ ਲਈਏ, ਫਿਰ ਮਿਲਦੇ ਹਾਂ ਤੁਹਾਨੂੰ, ਇਹਨਾਂ ਨੂੰ ਅੰਦਰ ਰੱਖਦੇ ਆਪਾਂ।
ਸਾਰੀ ਵੀਡੀਓ ਹੁਣ ਦੁਬਾਰੇ ਬਣਾਉਣੀ ਪਏਗੀ। ਤੜਕੇ ਸੁਨੇਹਾ ਉੱਠ ਕੇ ਲੱਗੀ ਤੀ, ਦੇਖ ਲੈ ਸਾਰੀ ਡਿਲੀਟ, ਸਾਰੀ ਐਲੀ ਡਿਲੀਟ ਹੋ ਗਈ। ਹੋਰ ਇੰਨਾ ਜੀ ਚ ਖੁਸ਼ ਜੀ। ਇੰਨੀ ਮਿਹਨਤ ਕਰੀ ਕਰਾਈ ਸਾਰੀ ਆਈ ਗਈ।
ਲਓ ਜੀ, ਪੋਟ ਸੀਗੇ ਜਿਹੜੇ ਚੰਗੀ ਤਰ੍ਹਾਂ ਸਾਫ਼ ਕਰਕੇ ਬਾਹਰ ਰੱਖੇ ਵੀ ਜਿਹੜਾ ਥੋੜ੍ਹਾ ਜਿਹਾ ਉਹਨਾਂ 'ਚ ਪਾਣੀ ਹੋਊਗਾ, ਐਕਸਟਰਾ ਪਾਣੀ ਹੈ ਨਾ, ਉਹ ਨੁੱਚੜ ਜੂਗਾ। ਉਸ ਤੋਂ ਬਾਅਦ ਆਹ LED panel ਮੈਂ ਜਿਹੜੇ ਬਣਾਏ ਸੀ, ਦੋ ਬਣਾਏ ਸੀ, ਇਹ ਮੈਂ ਖੁਦ ਬਣਾਈ ਸੀ ਜੀ। ਇਹ ਜੇ ਤੁਸੀਂ ਵੀਡੀਓ ਦੇਖਣਾ ਚਾਹੁੰਦੇ ਹੋ, ਕਈ ਮੇਰੇ ਭੈਣ ਭਰਾ ਜਿਹੜੇ ਨਵੇਂ ਹੋ ਨਾ, ਤਾਂ ਮੇਰੀ ਵੀਡੀਓ ਹੈਗੇ ਚੈਨਲ 'ਤੇ, ਦੇਖ ਸਕਦੇ ਹੋ ਮੈਂ ਕਿਸ ਤਰ੍ਹਾਂ ਬਣਾਏ ਸੀ। ਇਹਨਾਂ ਦੇ ਨਾਲ ਮੈਂ ਪਾਵੇ ਲਾਏ ਸੀਗੇ ਜਿਹੜੇ ਪਹਿਲਾਂ ਹੋਰ ਤਰ੍ਹਾਂ ਰੱਖੇ ਹੋਏ ਸੀਗੇ। ਹੁਣ ਮੈਂ ਇਹਨਾਂ ਨੂੰ ਆਹ ਜਿਹੜਾ ਰੈਕ ਪਿਆ ਕਾਫੀ ਕਲਰ ਦਾ, ਜਿਹਦੇ ਉੱਪਰ ਟੈਡੀ ਪਏ ਨੇ, ਇਹਨਾਂ ਦੀ ਦੋਨੋਂ ਸਾਈਡ 'ਤੇ ਇੱਕ ਇੱਕ ਰੱਖਿਆ ਹੈਗਾ, ਇੱਦਾਂ ਲਗਾ ਰਹੀ ਹਾਂ, ਕਿਉਂਕਿ ਇਹਦੇ ਉੱਪਰ ਨਾ ਚਾਰਜ ਵਗੈਰਾ ਲਗਾ ਲੈਂਦੇ ਹਾਂ, ਤਾਂ ਕਰਕੇ ਫਿਰ ਮੈਂ ਇੱਥੇ ਹੀ ਰੱਖ ਲਿਆ। ਹੋਰ ਕਿਤੇ ਇਹਦੀ ਸੈਟਿੰਗ ਬੈਠਦੀ ਨਹੀਂ ਸੀਗੀ, ਮੈਂ ਕਿਹਾ ਚੱਲ ਇੱਥੇ ਹੀ ਰੱਖ ਲੈਂਦੇ ਹਾਂ। ਉਸ ਤੋਂ ਬਾਅਦ ਜਿਹੜੇ ਆਹ ਸੀਗੇ ਬਾਕਸ ਬਣਾਏ ਹੋਏ ਸੀ LED panel ਦੇ ਲਈ ਮੈਂ ਹੈ ਨਾ, ਇਹਨਾਂ ਨੂੰ ਚੰਗੀ ਤਰ੍ਹਾਂ ਕਰ ਲਿਆ ਸਾਫ਼। ਇਹ ਮੈਂ ਇਹਨਾਂ ਦੇ ਉੱਪਰ ਲਾਇਆ ਸੀਗਾ ਵਾਲਪੇਪਰ। ਬਹੁਤ ਈਜ਼ੀਲੀ ਜਿਹੜੇ ਮਤਲਬ ਕਿ ਬਹੁਤ ਸੌਖੇ ਸਾਫ਼ ਹੋ ਜਾਂਦੇ ਨੇਗੇ, ਕੱਪੜਾ ਫੇਰ ਦੋ ਸਾਫ਼ ਹੋ ਜਾਂਦੇ ਨੇ ਹੈ ਨਾ, ਕਿਉਂਕਿ ਇਹਦੇ ਉੱਪਰ ਵਾਲਪੇਪਰ ਲੱਗਿਆ ਹੋਇਆ ਹੈਗਾ, ਮਤਲਬ ਕਿ ਗਿੱਲੇ ਹੋਣ ਦਾ ਇਹਨਾਂ ਨੂੰ ਕੋਈ ਡਰ ਨਹੀਂ ਵੀ ਜੇ ਆਪਾਂ ਗਿੱਲਾ ਕੱਪੜਾ ਮਾਰਦੇ ਹਾਂ ਤਾਂ ਵੀ ਖਰਾਬ ਹੋ ਜਾਊਗਾ, ਕਿਉਂਕਿ ਇਹ ਜਿਹੜੇ ਮੈਂ ਬਣਾਏ ਹੋਏ ਨੇ ਗੱਤੇ ਦੇ ਬਣਾਏ ਹੋਏ ਨੇ ਜੀ, ਕੋਈ ਮਤਲਬ ਕਿ ਉਹ ਨਹੀਂ ਲੱਗਿਆ ਹੋਇਆ ਇਹਦੇ ਉੱਪਰ। ਬਸ ਇਹ ਹੈ ਵੀ ਜਿਹੜੇ ਇਹਦੇ ਹੈਂਡਲ ਲਗਾਏ ਹੋਏ ਨੇ ਉਹ ਐਲੂਮੀਨੀਅਮ ਦੇ ਨੇਗੇ ਹੈ ਨਾ। ਇਹਨਾਂ ਨੂੰ ਸਾਫ਼ ਕਰਨ ਤੋਂ ਬਾਅਦ ਜਿਹੜੇ ਆਪਾਂ ਪੋਟ ਸਾਫ਼ ਕੀਤੇ ਸੀ, ਧੋਤੇ ਸੀ, ਸਾਰੇ ਲਿਆ ਕੇ ਮੈਂ ਇੱਥੇ ਅੰਦਰ ਹੀ ਰੱਖ ਲਏ ਨਾ। ਉਸ ਤੋਂ ਬਾਅਦ ਇੱਥੇ ਇੱਕ ਆਰਟੀਫਿਸ਼ਲ ਫਲਾਵਰ ਜਿਹੜੇ ਸੀਗੇ ਉਹ ਰੱਖ ਲਏ ਹੈ ਨਾ। ਨਾਲ ਇੱਕ ਇੱਕ ਮੈਂ ਇਹਨਾਂ 'ਤੇ ਫਿਰ ਰੱਖਤਾ ਸੀਗਾ ਟੈਡੀ ਬੀਅਰ। ਮੈਂ ਕਿਹਾ ਸੋਹਣੇ ਲੱਗਣਗੇ, ਕਿਉਂਕਿ ਰੂਮ ਵੀ ਥੋੜ੍ਹਾ ਜਿਹਾ ਹਰਾ ਭਰਾ ਜਿਹਾ ਰੂਮ ਹੋ ਜੂਗਾ ਹੈ ਨਾ, ਸੋਹਣਾ ਲੱਗਦਾ। ਪਹਿਲਾਂ ਬਹੁਤ ਵਧੀਆ ਡੈਕੋਰੇਟ ਕੀਤਾ ਹੋਇਆ ਸੀ ਰੂਮ ਮੇਰਾ, ਪਰ ਜਦੋਂ ਐਂ ਹੋ ਜਾਂਦਾ ਵੀ ਸਰਦੀ ਵਿੱਚ ਨਾ ਬਾਹਰ ਕੱਢਣੇ ਪੈ ਜਾਂਦੇ ਨੇ ਪਲਾਂਟ, ਫਿਰ ਥੋੜ੍ਹਾ ਜਿਹਾ ਤੁਹਾਨੂੰ ਪਤਾ ਖਾਲੀ ਖਾਲੀ ਜਿਹਾ ਹੋ ਜਾਂਦਾ। ਹੁਣ ਮੈਨੂੰ ਖਾਲੀ ਖਾਲੀ ਜਿਹਾ ਲੱਗ ਰਿਹਾ ਸੀ। ਦੇਖੋ ਇੰਨੇ ਕੁ ਨਾਲ ਹੀ ਕਿੰਨਾ ਭਰਨਾ ਜਿਹੜਾ ਸ਼ੁਰੂ ਹੋ ਗਿਆ ਹੈ ਨਾ, ਸੋਹਣਾ ਲੱਗਣ ਲੱਗ ਗਿਆ। ਅਤੇ ਉਸ ਤੋਂ ਬਾਅਦ ਜਿਹੜੇ ਮਤਲਬ ਕਿ ਓਰੀਜਨਲ ਪਲਾਂਟ ਸੀਗੇ ਹੈ ਨਾ, ਇਹ ਸੀਗੇ Song of India ਦੇ ਹੈ ਨਾ, ਇਹ ਦੋਨੋਂ ਸਾਈਡ ਇੱਕ ਇੱਕ ਇਹ ਰੱਖਤੇ ਸੀਗੇ। ਉਸ ਤੋਂ ਬਾਅਦ ਫਿਰ ਮੈਂ ਇੱਥੇ ਜਿਹੜਾ ਮਨੀ ਪਲਾਂਟ ਆ ਇੱਧਰ ਰੱਖਤਾ,
ਬੈੱਡ ਦੇ ਖੱਬੇ ਸਾਈਡ ਰੱਖਤਾ ਸੀਗਾ ਮਨੀ ਪਲਾਂਟ। ਕਹਿੰਦੇ ਹੁੰਦੇ ਨੇ ਵੀ ਇੱਧਰ ਵਾਲੀ ਸਾਈਡ ਨਾ ਆਪਾਂ ਕੋਈ ਵੀ ਪਲਾਂਟ ਇਸ ਤਰ੍ਹਾਂ ਜਿਵੇਂ ਮਨੀ ਪਲਾਂਟ ਹੋ ਗਿਆ, ਜੈਡ ਪਲਾਂਟ ਹੋ ਗਿਆ ਜਾਂ ਸੈਂਸਵੇਰੀਆ ਹੈ ਨਾ, ਸਨੇਕ ਪਲਾਂਟ ਹੋ ਗਏ, ਕਹਿੰਦੇ ਬਹੁਤ ਵੀ ਜ਼ਿਆਦਾ ਸ਼ੁਭ ਮੰਨੇ ਜਾਂਦੇ ਨੇ ਇਹ ਵਾਲੀ ਸਾਈਡ ਰੱਖੀ ਹੈ ਨਾ। ਚਲੋ ਜੀ, ਇਹ ਵੀ ਰੱਖਤਾ ਸੀ। ਦੇਖੋ ਆਪਾਂ ਮਨੀ ਪਲਾਂਟ ਇੱਥੇ ਟੇਬਲ ਸੀਗਾ ਜਿਹੜਾ ਮੇਰੇ ਕੋਲ, ਕੀ ਕਹਿੰਦੇ ਹੁੰਦੇ ਨੇ, ਸਟੂਲ ਜਿਹਾ, ਇਹਦੇ ਉੱਪਰ ਰੱਖਤਾ ਸੀਗਾ। ਉਸ ਤੋਂ ਬਾਅਦ ਸੀਗਾ ਇੱਕ ਐਰਿਕਾ ਪਾਮ, ਐਰਿਕਾ ਪਾਮ ਜਿਹੜਾ ਉਹ ਰੱਖਤਾ ਸੀਗਾ ਸੱਜੇ ਸਾਈਡ ਬੈੱਡ ਦੇ ਹੈ ਨਾ, ਯਾਨੀ ਕਿ ਰਾਈਟ ਸਾਈਡ। ਮੈਂ ਕਿਹਾ ਇਹਨੂੰ ਇੱਥੇ ਰੱਖ ਦਿੰਦੀ ਹਾਂ, ਨਾਲ ਤਾਂ ਕਮਰਾ ਭਰਮਾ ਭਰਮਾ ਜਿਹਾ ਲੱਗੂਗਾ ਹੈ ਨਾ, ਵਧੀਆ ਭਰਿਆ ਭਰਿਆ ਜਿਹਾ ਲੱਗੂਗਾ। ਅਤੇ ਲਓ ਜੀ, ਉਸ ਤੋਂ ਬਾਅਦ ਇੱਥੇ ਆ ਜਿਹੜੇ ਟੈਡੀ ਸੀਗੇ ਮੇਰੇ ਕੋਲ, ਪਹਿਲਾਂ ਸਨੀ ਕਹਿੰਦਾ ਸੀ ਵੀ ਆਹ ਰੈਕ ਤੋਂ ਮੰਮੀ ਟੈਡੀ ਬੀਅਰ ਚੱਕ ਕੇ ਕਿਤੇ ਹੋਰ ਰੱਖ ਦੇ, ਕਹਿੰਦਾ ਇੱਥੇ ਚਾਰਜ ਚੂਰਜ ਵਧੀਆ ਆਸਾਨੀ ਨਾਲ ਲੱਗ ਜਾਂਦੇ ਨੇ। ਮੈਂ ਕਿਹਾ ਵੀ ਨਹੀਂ, ਕੋਈ ਨਹੀਂ। ਜਿਹੜੇ ਛੋਟੇ ਸੀਗੇ ਇੱਕ ਇੱਕ ਦੋਨੋਂ ਸਾਈਡ ਮੇਰੇ LED ਦੇ ਹੈ ਨਾ, ਆਹ ਜਿਹੜੇ ਪੈਨਲ ਜਿਹੇ ਸੀਗੇ, ਇਹਨਾਂ ਦੇ ਉੱਪਰ ਰੱਖਤੇ ਬੋਕਸਾਂ ਦੇ ਉੱਪਰ ਹੈ ਨਾ। ਉਸ ਤੋਂ ਬਾਅਦ ਇੱਕ ਇੱਕ ਪਲਾਂਟ ਓਰੀਜਨਲ ਵੀ ਰੱਖਿਆ ਸੀ ਮੈਂ ਇਹਨਾਂ ਦੇ ਉੱਪਰ ਹੈ ਨਾ। ਬਹੁਤ ਵਧੀਆ ਲੱਗਣ ਲੱਗ ਗਿਆ ਸੀ ਇੰਨੇ ਨਾਲ ਹੀ ਅੱਜ ਹੀ ਘਰ ਸੋਹਣਾ ਲੱਗਣ ਲੱਗ, ਘਰ ਨਹੀਂ ਜਾਣੀ ਰੂਮ ਬਹੁਤ ਸੋਹਣਾ ਲੱਗਣ ਲੱਗ ਗਿਆ ਸੀਗਾ।
ਲਓ ਜੀ, ਰੂਮ ਆਪਾਂ ਸਮਾਨ ਸਾਰੇ ਜਿਹੜੇ ਪਲਾਂਟ ਸੀ ਲਿਆ ਕੇ ਰੱਖਤੇ ਰੂਮ 'ਚ। ਹੁਣ ਤਾਂ ਤੁਹਾਨੂੰ ਦਿਖਾਉਣੇ ਆ ਵੀ ਕਿਸ ਤਰ੍ਹਾਂ ਲੱਗਿਆ, ਤੇ ਗਰਮੀ ਬਹੁਤ ਜ਼ਿਆਦਾ ਹੋ ਗਈ। ਦਿਖਾਉਣੇ ਤੁਹਾਨੂੰ ਇਸ ਤਰ੍ਹਾਂ ਆਪਾਂ ਰੱਖ ਲਏ, ਪਰ ਫਾਈਨਲ ਲੁੱਕ ਇਹਦਾ ਦਿਖਾਉਣਾ ਤੁਹਾਨੂੰ।
ਲਓ ਜੀ, ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਤੀ ਰੂਮ ਨੂੰ ਬਸ ਥੋੜ੍ਹਾ ਜਿਹਾ ਸਜਾਉਣ ਦੀ, ਕਿਉਂਕਿ ਮੈਨੂੰ ਵਧੀਆ ਲੱਗਦਾ ਇਸ ਤਰ੍ਹਾਂ। ਪਰ ਇੱਧਰ ਦੇਖੋ, ਇਹ ਜਿਹੜੇ LED ਵਾਲੀ ਸਾਈਡ ਇਸ ਤਰ੍ਹਾਂ ਲੱਗ ਰਿਹਾ, ਇਸ ਤਰ੍ਹਾਂ ਇਹਦਾ ਵਿਊ ਆ ਰਿਹਾ ਹੈਗਾ। ਥੋੜ੍ਹੀ ਜਿਹੀ ਹਰਿਆਲੀ ਜਿਹੀ ਹੋ ਗਈ ਰੂਮ ਦੇ ਵਿੱਚ, ਰੂਮ ਸੋਹਣਾ ਜਿਹਾ ਲੱਗਣ ਲੱਗ ਗਿਆ, ਹੈ ਨਾ। ਜਿਵੇਂ ਕਿ ਤੁਸੀਂ ਵੀ ਦੇਖਿਆ ਹੋਊਗਾ, ਹੁਣ ਖਾਲੀ ਖਾਲੀ ਜਿਹਾ ਲੱਗਦਾ ਹੋਊ, ਤੁਸੀਂ ਵੀ ਮਹਿਸੂਸ ਕੀਤਾ ਹੋਊ, ਜਿਹੜੇ ਮੇਰੇ ਪੁਰਾਣੇ ਸਬਸਕ੍ਰਾਈਬਰ ਭੈਣ ਭਰਾ ਹੋ ਤੁਸੀਂ, ਮੇਰੀ YouTube family ਨੇ, ਹੈ ਨਾ, ਕੀਤਾ ਹੋਊਗਾ। ਪਰ ਹੁਣ ਥੋੜ੍ਹਾ ਜਿਹਾ ਚਲੋ ਵਧੀਆ ਲੱਗਣ ਲੱਗ ਗਿਆ। ਅਤੇ ਇੱਧਰਲੀ ਸਾਈਡ ਤੁਹਾਨੂੰ ਪਤਾ ਹੀ ਹੈ ਬੈੱਡ ਆ ਜੀ, ਅਤੇ ਕੁਛ ਫੋਟੋਆਂ ਲੱਗੀਆਂ ਹੋਈਆਂ ਨੇ, ਹੈ ਨਾ। ਇਹ ਰੈਕ ਆ ਜਿਹੜਾ ਆਪਾਂ ਮੀਸ਼ੋ ਤੋਂ ਮੰਗਵਾਇਆ ਸੀਗਾ, ਇੱਕ ਸਾਈਡ ਇਹ ਹੈਗਾ। ਕੋਈ ਨਹੀਂ ਜੀ, ਦਿੰਦੇ ਆਪਾਂ ਹਾਊਸ ਟੂਰ ਤੁਹਾਨੂੰ ਬਹੁਤ ਜਲਦੀ। ਅਤੇ ਬਾਕੀ ਦੱਸਿਓ ਜੀ ਤੁਹਾਨੂੰ ਅੱਜ ਦੀ ਜਿਹੜੀ ਮੇਰੀ ਥੋੜ੍ਹੀ ਬਿਲਕੁਲ ਛੋਟੀ ਜਿਹੀ ਸਜਾਵਟ ਆ ਵੀ ਕਿਵੇਂ ਲੱਗੀ, ਹੈ ਨਾ। ਅਤੇ ਚੱਲਦੇ ਹਾਂ ਹੁਣ ਆਪਾਂ ਬਾਹਰ, ਕੋਈ ਕੰਮ ਕਾਰ ਹੋਰ ਕਰ ਦਿਆਂਗੇ। ਇੱਥੇ ਸ਼ਾਮ ਦਾ ਟਾਈਮ ਹੋ ਗਿਆ ਸੀਗਾ, ਇੱਥੇ ਹੋ ਗਿਆ ਸੀਗਾ ਜੀ ਹੁਣ ਮੇਰੇ ਖਾਣੇ ਦਾ ਟਾਈਮ। ਖਾਣਾ ਬਣਾਉਣਾ ਸੀਗਾ ਮੈਂ, ਤਿਆਰੀ ਸਾਰੀ ਕੀਤੀ ਪਈ ਹੈ ਖਾਣੇ ਦੀ, ਬਸ ਸ਼ਾਇਦ ਸਬਜ਼ੀ ਨੂੰ ਤੜਕਾ ਲਗਾਉਣਾ ਸੀਗਾ। ਆਟਾ ਵਗੈਰਾ ਮੈਂ ਗੁੰਨਤਾ ਸੀਗਾ, ਜੋਤ ਬੱਤੀ ਸਣੀ ਕਰ ਦਿੰਦਾ ਹੁਣ, ਕਦੇ ਪਿੰਦਰ ਕਦੇ ਸਣੀ। ਹੁਣ ਉਹਨਾਂ ਦੀ ਮੈਂ ਡਿਊਟੀ ਲਾਈ ਹੈ, ਕਿਉਂਕਿ ਬੱਚਿਆਂ ਨੂੰ ਵੀ ਇਹ ਆਦਤ ਪਾਉਣੀ ਚਾਹੀਦੀ ਹੈ, ਹੈ ਨਾ। ਜੇ ਬੱਚੇ ਹੁਣ ਸਿੱਖਣਗੇ ਫਿਰ ਅੱਗੇ ਜਾ ਕੇ ਕਰਨਗੇ, ਹੈ ਨਾ, ਕੋਈ ਨਾ ਕੋਈ ਕੰਮ, ਕੋਈ ਵੀ ਆਪਾਂ ਘਰ ਦੇ ਕੰਮ ਲੈ ਲਓ, ਫਿਰ ਹੀ ਬੱਚੇ ਸਿੱਖਦੇ ਨੇ। ਇੱਥੇ ਕੱਦੂ ਵੀ ਕੱਟ ਲਿਆ ਸੀਗਾ, ਦੁੱਧ ਨੂੰ ਵੀ ਉਬਾਲਤਾ ਸੀਗਾ ਮੈਂ, ਮਸਾਲਾ ਵਗੈਰਾ ਜਾਣੀ ਕਿ ਸਾਰੀ ਤਿਆਰੀ ਮੇਰੀ ਕੀਤੀ ਪਈ ਸੀਗੀ ਸਬਜ਼ੀ ਦੀ। ਉਸ ਤੋਂ ਬਾਅਦ ਸਿਰਫ ਸਬਜ਼ੀ ਨੂੰ ਮੈਂ ਤੜਕਾ ਲਗਾਉਣਾ ਸੀਗਾ, ਤੜਕਾ ਲਾਉਣਾ ਸ਼ੁਰੂ ਕਰਤਾ ਸੀ। ਬਸ ਉਹੀ ਸਿੰਪਲ ਜਿਹੀ ਸਬਜ਼ੀ ਹੁੰਦੀ ਹੈ, ਜਿਵੇਂ ਕਿ ਸਾਰੇ ਮਸਾਲੇ ਆਪਾਂ ਪਿਆਜ਼ ਲਸਣ ਦੇ ਵਿੱਚ ਪਾ ਲੈਂਦੇ ਹਾਂ, ਜੋ ਵੀ ਹਲਦੀ ਨਮਕ ਮਿਰਚ ਹੁੰਦਾ। ਅਤੇ ਉਸ ਤੋਂ ਬਾਅਦ ਤੜਕਾ ਲਗਾਉਣ ਤੋਂ ਬਾਕੀ ਫਿਰ ਮੇਰਾ ਮਨ ਕੀਤਾ, ਇੰਨੀ ਜ਼ਿਆਦਾ ਗਰਮੀ ਸੀ ਅੱਜ, ਮੈਨੂੰ ਥਕਾਵਟ ਵੀ ਹੋਈ ਪਈ ਸੀਗੀ। ਉਸ ਤੋਂ ਬਾਅਦ ਇੱਥੇ ਚੀਨੀ ਇਹ ਸੀਗੀ, ਉਹ ਪਾਊਡਰ ਬਣਾਇਆ ਹੋਇਆ ਚੀਨੀ ਦਾ, ਮਤਲਬ ਕਿ ਪੀਸੀ ਹੋਈ ਚੀਨੀ ਸੀਗੀ, ਉਹਨੂੰ ਮੈਂ ਘੋਲ ਲਿਆ ਸੀ ਪਾਣੀ 'ਚ, ਦੋ ਪਾ ਲਏ ਸੀਗੇ ਨਿੰਬੂ। ਕਲੇਰ ਸਾਹਿਬ ਸ਼ਾਇਦ ਹੈ ਨਹੀਂ ਸੀ ਘਰੇ, ਇੱਥੇ ਪਿੰਦਰ ਵੀ ਨਹੀਂ ਸੀਗਾ, ਕਿਉਂਕਿ ਆਪਣੀ ਨਵੀਂ ਗੱਡੀ ਆ ਰਹੀ ਹੈ ਘਰੇ, ਹੈ ਨਾ, ਤਿਆਰ ਕਰਵਾ ਰਹੇ ਹਾਂ, ਉਹ ਵੀ ਜਲਦ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਆਪਾਂ ਜਿਹੜੀ ਤਿਆਰ ਕਰਵਾਈ ਹੈ ਗੱਡੀ ਵੀ ਕਿੰਨਾ ਖਰਚਾ ਆਇਆ, ਕਿਵੇਂ ਆਪਾਂ ਤਿਆਰ ਕਰਾਈ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ। ਪਰ ਇੱਥੇ ਮੈਂ ਆਪਣੇ ਤੇ ਸਨੀ ਲਈ, ਆਪਣੇ ਵੱਡੇ ਬੇਟੇ ਲਈ ਬਣਾ ਰਹੀ ਸੀ ਨਿੰਬੂ ਪਾਣੀ।
ਦੇ ਨਾਲ ਨਿੰਬੂ ਪਾਣੀ ਸੰਨੀ ਨੂੰ ਮੈਂ ਦੇ ਆਈ ਸੀ ਤੇ ਉਹਨੂੰ ਮੈਂ ਕੁਛ ਕੰਮ ਵੀ ਕਹਿ ਕੇ ਆਈ ਸੀਗੀ। ਤੇ ਉਸ ਤੋਂ ਬਾਅਦ ਇੱਥੇ ਆਪਣਾ ਮਸਾਲਾ ਵੀ ਬਣ ਕੇ ਤਿਆਰ ਸੀਗਾ। ਇਹਦੇ ਵਿੱਚ ਮੈਂ ਕੱਦੂ ਮਿਕਸ ਕਰਨ ਤੋਂ ਬਾਅਦ ਫਿਰ ਬੈਠ ਕੇ ਮੈਂ ਨਿੰਬੂ ਪਾਣੀ ਪੀਤਾ, ਇੰਨਾ ਆਰਾਮ ਮਿਲਿਆ। ਮਤਲਬ ਗਰਮੀ ਨਾ ਬਹੁਤ ਜ਼ਿਆਦਾ ਹੋ ਗਈ, ਕਿਤੇ ਕਿਤੇ ਤਾਂ ਕਹਿੰਦੇ 46 ਟੈਂਪਰੇਚਰ, 47 ਟੈਂਪਰੇਚਰ। ਅੱਜ ਮੈਂ ਖਬਰਾਂ ਸੁਣੀਆਂ ਸੀ, ਕਹਿੰਦੇ ਇੰਨੀ ਕੁ ਜ਼ਿਆਦਾ ਵੀ ਇੱਦੋਂ ਵੀ ਹੋਰ ਗਰਮੀ ਜ਼ਿਆਦਾ ਪੈਣੀ ਹੈਗੀ। ਕੀ ਕਰੀਏ ਹੈ ਨਾ, ਬਾਹਰ ਨਿਕਲਣ ਨੂੰ ਮਨ ਨਹੀਂ ਕਰਦਾ ਹੈਗਾ ਬਿਲਕੁਲ ਵੀ। ਮੈਂ ਕਹਿੰਦੀ ਹਾਂ ਜਾਓ ਵੀ ਨਾ, ਕਿਉਂਕਿ ਜੇ ਨਹੀਂ ਸਰਦਾ ਤਾਂ ਹੀ ਜਾਓ। ਜਿਹੜੇ ਹੁਣ ਚਲੋ ਖੇਤਾਂ 'ਚ ਕੰਮ ਕਰਦੇ ਨੇ ਜਾਂ ਵਿਚਾਰੇ ਹੈ ਨਾ ਕੋਈ ਦਿਹਾੜੀ ਕਰਦੇ ਨੇ ਜਾਂ ਜਿਨ੍ਹਾਂ ਦਾ ਹੈ ਨਾ ਪੱਕਾ ਕੰਮ ਆ, ਨਹੀਂ ਸਰਦਾ, ਘਰ ਦੇ ਵਿੱਚ ਨਹੀਂ ਬੈਠ ਸਕਦੇ, ਵਿਚਾਰਿਆਂ ਦੀ ਮਜਬੂਰੀ ਆ ਹੈ ਨਾ, ਉਹਨਾਂ ਨੂੰ ਤਾਂ ਚਲੋ ਜਾਣਾ ਹੀ ਹੈਗਾ। ਪਰ ਉਹ ਵੀ ਹੈ ਨਾ ਆਪਣੇ ਧਿਆਨ ਨਾਲ ਹੀ ਜਾਣ, ਆਪਣਾ ਕੱਪੜਾ ਵਗੈਰਾ ਲੈ ਕੇ ਸਿਰ ਢੱਕ ਕੇ ਹੈ ਨਾ, ਕਿਉਂਕਿ ਬਹੁਤ ਜ਼ਿਆਦਾ ਗਰਮੀ ਹੈਗੀ। ਮੈਂ ਇਸ ਟਾਈਮ ਸਬਜ਼ੀ ਤਾਂ ਹੀ ਮੈਂ ਗੈਸ ਨਹੀਂ ਅੰਦਰ ਰੱਖਿਆ ਹੈਗਾ, ਬਾਹਰ ਹੀ ਆ, ਉੱਥੇ ਹੀ ਮੈਂ ਰੋਟੀ ਬਣਾ ਲੈਂਦੀ ਹਾਂ। ਵੀ ਸਬਜ਼ੀ ਨੂੰ ਤਾਂ ਚਲੋ ਜਿਵੇਂ ਨਾ ਜਿਵੇਂ ਕਰਕੇ ਤੜਕਾ ਵਗੈਰਾ ਲਗਾ ਹੀ ਦਿੰਦੇ ਹਾਂ ਨਾ, ਵੀ ਉਦੋਂ ਬਾਅਦ ਦੇ ਵਿੱਚ ਤਾਂ ਚਲੋ ਫਿਰ ਦੇਖਣਾ ਹੀ ਹੁੰਦਾ ਗਾ। ਬਹੁਤ ਜ਼ਿਆਦਾ ਉਹ ਆ। ਇੱਥੇ ਲੈ ਕੇ ਆ ਗਈ ਸੀ ਨਿੰਬੂ ਪਾਣੀ, ਮੈਂ ਬਾਹਰ ਬੈਠ ਕੇ ਪੀਣ ਲੱਗੀ ਸੀ, ਪਰ ਮੈਨੂੰ ਇੰਨਾ ਆਰਾਮ ਆਇਆ ਸੀ। ਦੁੱਧ ਵੀ ਮੈਂ ਬਾਹਰ ਲਿਆ ਕੇ ਰੱਖ ਲਿਆ ਸੀ, ਕਿਉਂਕਿ ਅੰਦਰ ਫਿਰ ਗਰਮੀ ਜ਼ਿਆਦਾ ਸੀਗੀ। ਇੱਥੇ ਕੂਲਰ ਚਲਾਇਆ ਹੋਇਆ ਸੀ, ਤੁਸੀਂ ਦੇਖ ਹੀ ਸਕਦੇ, ਮੈਂ ਇੰਨੇ ਔਸ ਨਾਲ ਪਾਣੀ ਨੂੰ ਪੀ ਰਹੀ ਸੀ, ਨਿੰਬੂ ਪਾਣੀ ਨੂੰ ਇੰਨੇ ਮਜ਼ੇ ਨਾਲ, ਮਤਲਬ ਕਿ ਇੰਨਾ ਆਰਾਮ ਮਿਲਿਆ ਪੀ ਕੇ ਨਾ, ਬਹੁਤ ਜ਼ਿਆਦਾ। ਅਤੇ ਗੈਸ ਬਾਹਰ ਹੀ ਰੱਖਣਾ ਹਜੇ ਇਸ ਮਹੀਨਾ, ਇੱਕ ਮਹੀਨਾ ਆਹ ਮਹੀਨਾ ਹੈ ਨਾ ਜੇਠ ਦਾ, ਜੇਠ ਸ਼ਾਇਦ ਕਹਿੰਦੇ ਨੇ ਵੀ ਜ਼ਿਆਦਾ ਤਪਦਾ ਹੁੰਦਾ, ਪਰ ਦੇਖੋ ਇਸ ਵਾਰ ਕਹਿੰਦੇ ਨੇ ਵੀ ਗਰਮੀ ਬਹੁਤ ਜ਼ਿਆਦਾ ਪੈਣੀ ਆ। ਬਚ ਕੇ ਰਹੋ ਭੈਣੋ ਭਰਾਵੋ, ਗਰਮੀ ਤੋਂ ਨਹੀਂ ਸਰਦਾ ਤਾਂ ਹੀ ਬਾਹਰ ਜਾਓ ਹੈ ਨਾ। ਕੋਈ ਨਹੀਂ ਜ਼ਰੂਰੀ ਨਹੀਂ ਹੈਗਾ, ਆਪਣੀ ਸਿਹਤ ਤੋਂ ਉੱਪਰ ਕੁਛ ਵੀ ਨਹੀਂ ਹੈਗਾ ਹੈ ਨਾ। ਜੇ ਆਪਣੀ ਸਿਹਤ ਤੰਦਰੁਸਤ, ਆਪਾਂ ਤੰਦਰੁਸਤ, ਤਾਂ ਹੀ ਜ਼ਿੰਦਗੀ ਹੈਗੀ ਹੈ ਨਾ, ਨਹੀਂ ਫਿਰ ਜ਼ਿੰਦਗੀ ਕਾਹਦੀ ਜੇ ਆਪਾਂ ਤੰਦਰੁਸਤੀ ਨਹੀਂ ਹੈਗੀ, ਫੇਰ ਇਹ ਕੰਮ ਨੂੰ ਮਨ ਕਰਦਾ ਹੈ ਨਾ। ਚਲੋ ਜੀ, ਅੱਜ ਦਾ ਬਲੌਗ ਆਪਾਂ ਇੱਥੇ ਹੀ ਐਂਡ ਕਰ ਦਿਆਂਗੇ। I hope ਤੁਹਾਨੂੰ ਬਲੌਗ ਮੇਰੇ ਵਧੀਆ ਲੱਗੇ ਹੋਣਗੇ, ਲੱਗਦੇ ਹੋਣਗੇ ਜਾਂ ਲੱਗਿਆ ਹੋਊਗਾ ਹੈ ਨਾ, ਤਾਂ ਵੀਡੀਓ ਨੂੰ ਲਾਈਕ ਕਰਿਓ, ਨਿਊ ਚੈਨਲ ਦੇ ਚੈਨਲ ਨੂੰ ਕਰਿਓ ਜੀ ਸਬਸਕ੍ਰਾਈਬ। ਮਿਲਦੇ ਹਾਂ ਕੱਲ੍ਹ ਨੂੰ ਵਧੀਆ ਜਿਹੇ ਬਲੌਗ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ। ਹੱਸਦੇ ਰਹੋ, ਵੱਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care, good night.